ਪੰਥਕ ਬੰਦਾ ਹੀ ਉਹ ਆ ਜਿਹੜਾ ਅੱਜ ਦੀ ਡੇਟ 'ਚ ਭਾਈ ਅੰਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇੱਦਾਂ ਕਹਿਣ ਨੂੰ ਤੇ ਵਿਰਸਾ ਵਲਟੋਹਾ ਵੀ ਕਹਿੰਦਾ ਮੈਂ ਪੰਥਕ ਆ, ਪਰ ਅਸੀਂ ਉਹਨੂੰ ਪੰਥਕ ਮੰਨਦੇ ਨਹੀਂ। ਵਿਰਸੇ ਵਲਟੋਹੇ ਨਹੀਂ ਪਹਿਲਾਂ ਤੇ ਜਾ ਕੇ ਮੋਰਚੇ 'ਚ ਬਹਿੰਦੇ ਰਹੇ ਵੀ ਸਰਕਾਰ ਨੇ ਧੱਕਾ ਕੀਤਾ ਹੈ। ਹੁਣ ਅੱਜ ਜੇ ਮੌਕਾ ਬਣਿਆ ਤੇ ਇਹਨਾਂ ਨੂੰ ਨਾਲ ਖੜਨਾ ਚਾਹੀਦਾ ਵੀ ਅਸੀਂ ਨਹੀਂ ਇਲੈਕਸ਼ਨ ਲੜਦੇ।
ਟੋਆ ਕਹਿੰਦੇ ਕਿ ਸਾਡੇ ਨਾਲ ਪ੍ਰੋਮਿਸ ਹੋਇਆ ਸੀ ਕਿ ਅਸੀਂ ਇਲੈਕਸ਼ਨ 'ਚ ਸਪੋਰਟ ਕਰਾਂਗੇ, ਪਰਿਵਾਰ ਦੇ ਵੱਲੋਂ ਪ੍ਰੋਮਿਸ ਕੀਤਾ ਗਿਆ ਸੀ, ਫਿਰ ਕਹਿੰਦੇ ਕਿ ਕਿਤੇ ਨਾ ਕਿਤੇ ਵਾਅਦਾ ਖਿਲਾਫੀ ਹੋਈ ਹੈ, ਇਸੇ ਤਰ੍ਹਾਂ ਅਸੀਂ ਅਗੇਂਸਟ ਹਾਂ ਤੁਹਾਡੇ।
ਮੈਂ ਕਹਿੰਦਾ ਕਿ ਵਲਟੋਹਾ ਪ੍ਰੂਫ ਕਰਦੇ ਕਿੱਥੇ ਪ੍ਰੋਮਿਸ ਹੋਇਆ ਹੈ। ਇਹ ਉਹ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਕੋਈ ਝੂਠਾ ਸੋਸ਼ਲ ਮੀਡੀਆ ਤੇ ਵਰਤਾਂਤ ਸਿਰਜਣ ਦਿਆ ਕਿ ਉਹਦੇ ਨਾਲ ਕੋਈ ਵਾਅਦਾ ਕੀਤਾ, ਕੋਈ ਪ੍ਰੋਮਿਸ ਕੀਤਾ। ਜਿਹੜਾ ਬੰਦਾ ਪੰਥ ਦੀ ਗੱਲ ਕਰਦਾ, ਜਿਹੜਾ ਬੰਦਾ ਕੌਮ ਦੀ ਗੱਲ ਕਰਦਾ, ਉਹਦੇ ਨਾਲ ਖੜਨ ਦਾ ਪ੍ਰੋਮਿਸ ਕੀਤਾ ਹੈ। ਇਹ ਨਹੀਂ ਕਿ ਵਲਟੋਹੇ ਵਰਗੇ ਕੱਲ੍ਹ ਨੂੰ ਬੀਜੇਪੀ ਦੀ ਝੋਲੀ 'ਚ ਪੈ ਜਾਣ ਤੇ ਪਰਿਵਾਰ ਨੇ ਪ੍ਰੋਮਿਸ ਕੀਤਾ ਵੀ ਅਸੀਂ ਤੇਰੇ ਨਾਲ ਖੜਾਂਗੇ। ਆ ਕਿਸੇ ਬੰਦੇ ਨੂੰ ਪੁੱਛ ਲਓ ਕਿੰਨੇ ਖੜੇ ਆ ਕਿ ਵਲਟੋਹਾ ਪੰਥ ਦੀ ਗੱਲ ਕਰਦਾ। ਪੰਥ ਅੱਜ ਮੰਗਣ ਦਿਆ ਅੰਮ੍ਰਿਤਪਾਲ ਬਾਹਰ ਆਵੇ ਤੇ ਵਲਟੋਹਾ ਉਲਟ ਖੜ ਗਿਆ, ਫਿਰ ਪੰਥ ਦੀ ਗੱਲ ਕਿੱਦਾਂ ਕਰਦਾ? ਹਰ ਬੰਦੇ ਦੀ ਆਵਾਜ਼ ਹੈ, ਛੋਟੇ ਛੋਟੇ ਬੱਚੇ ਦੀ ਆਵਾਜ਼ ਆ ਜਿਹੜਾ ਪੰਥ ਨੂੰ ਸਮਰਪਿਤ ਆ ਕਿ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਬਾਹਰ ਕੱਢਿਆ ਜਾਵੇ, ਤੇ ਵਲਟੋਹਾ ਕਹਿੰਦਾ ਮੈਂ ਨਿਕਲਣ ਨਹੀਂ ਦੇਣਾ ਬਾਹਰ। ਤੁਸੀਂ ਵਲਟੋਹਾ ਕਹਿੰਦਾ ਅੰਮ੍ਰਿਤਪਾਲ ਨੂੰ ਵੋਟ ਨਾ ਪਾਓ, ਨਹੀਂ ਵਿਰੋਧ ਕਰਦਾ।
ਹੁਣ ਜੀਰਾ ਆਪਣੇ ਆਪ ਨੂੰ ਪੰਥਕ ਕਹਿ ਰਿਹਾ ਵੀ ਉਹ ਜੀਰਾ ਇਸ ਗੱਲ ਦਾ ਜਵਾਬ ਦੇਵੇ ਵੀ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਸਾਡੇ ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਕੇ ਮਾਰਿਆ, ਕੀ ਤੁਸੀਂ ਉਹ ਪੰਥਕ? ਕੀ ਤੁਸੀਂ ਮੀਰ ਮੰਨੂ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਤੁਸੀਂ ਕਹਿ ਰਹੇ ਹੋ ਅਸੀਂ ਪੰਥਕ ਆ? ਇੰਦਰਾ ਗਾਂਧੀ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਕਹਿ ਰਹੇ ਹੋ ਵੀ ਤੁਸੀਂ ਪੰਥਕ ਆ? ਕਿਹੜੇ ਪਾਸਿਓਂ ਤੁਸੀਂ ਪੰਥਕ ਆ? ਤੁਹਾਡੀ ਪੰਥ ਵਾਲੀ ਸੋਚ ਹੀ ਨਹੀਂ ਹੈ। ਤੁਸੀਂ ਤੁਸੀਂ ਉਹਨਾਂ ਬੰਦਿਆਂ ਦੇ ਨਾਲ ਖੜ੍ਹੇ ਹੋ ਜਿਨ੍ਹਾਂ ਨੇ ਪੰਥ ਦਾ ਸ਼ਰੇਆਮ ਘਾਣ ਕੀਤਾ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਹਲਕੇ ਦੇ ਉੱਪਰ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਨਜ਼ਰਸਾਨੀ ਬਣੀ ਹੋਈ ਹੈ ਕਿ ਇਸ ਵਾਰ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਕਿਸ ਦੀ ਜਿੱਤ ਹੋਵੇਗੀ, ਕਿਹਨੂੰ ਲੋਕ ਫਤਵਾ ਦੇ ਸਕਦੇ ਆ, ਤੇ ਹਲਕਾ ਖਡੂਰ ਸਾਹਿਬ ਨੂੰ ਪੰਥਕ ਸੀਟ ਵਜੋਂ ਵੀ ਮੰਨਿਆ ਜਾਂਦਾ ਹੈ। ਅਜਿਹੇ ਦੇ ਵਿੱਚ ਤਮਾਮ ਸਾਰੀਆਂ ਪਾਰਟੀਆਂ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਦੇ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਨਿੱਤਰੇ ਨੇ, ਵੱਡਾ ਸਮਰਥਨ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਮਿਲਦਾ ਨਜ਼ਰ ਆਉਂਦਾ ਏ। ਤਾਂ ਇੱਥੇ ਇੱਕ ਮੀਟਿੰਗ ਜਥੇਬੰਦੀ ਦੇ ਵੱਲੋਂ ਬੁਲਾਈ ਗਈ ਹੈ। ਕੁਝ ਨੌਜਵਾਨ ਜਿਹੜੇ ਅਗੇਰੇ ਹੋ ਕੇ ਚੋਣ ਪ੍ਰਚਾਰ ਵੀ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਰਜਿੰਦਰ ਸਿੰਘ, ਚਮਕੌਰ ਸਿੰਘ ਮੇਰੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਖਡੂਰ ਸਾਹਿਬ ਹਲਕੇ ਤੋਂ ਕੈਂਡੀਡੇਟ ਅਨਾਉਂਸ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਮਰਥਨ ਕਿਸ ਤਰ੍ਹਾਂ ਦਾ ਹੈ ਜੀ ਲੋਕਾਂ ਦਾ?
ਦੇਖੋ ਜੀ, ਤੁਸੀਂ ਦੇਖਿਆ ਹੀ ਆ, ਤੁਸੀਂ ਪੱਤਰਕਾਰ ਜੇ, ਕਿ ਸੋਸ਼ਲ ਮੀਡੀਆ ਤੇ ਜਿਹੜੀ ਹਵਾ ਏ ਉਹ ਤੇ ਅੰਮ੍ਰਿਤਪਾਲ ਅੰਮ੍ਰਿਤਪਾਲ ਹੀ ਹੁੰਦੀ ਆ, ਪਰ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨ ਦੇ ਆ, ਤੁਹਾਨੂੰ ਗਰਾਊਂਡ ਦੀ ਰਿਪੋਰਟ ਦਿੰਦੇ ਆ ਕਿ ਜਿਹੜੇ ਪਿੰਡ ਦੇ ਵਿੱਚ ਜਾਈਦਾ ਏ ਇੱਥੋਂ ਤੱਕ ਕਿ ਛੋਟੇ ਤੋਂ ਛੋਟੇ ਬੱਚੇ ਤੇ ਮਾਤਾਵਾਂ ਕਹਿੰਦੀਆਂ ਸੀ ਕਿ ਇਸ ਵਾਰ ਸਾਨੂੰ ਦਿਖਦਾ ਨਹੀਂ ਸੀ ਕਿ ਵੋਟ ਕਿਹਨੂੰ ਪਾਈਏ, ਅਸੀਂ ਵੋਟ ਪਾਉਣ ਨਹੀਂ ਸੀ ਜਾਣਾ, ਪਰ ਸਾਨੂੰ ਇੱਕ ਬੰਦਾ ਮਿਲ ਗਿਆ ਕਿ ਜਦੋਂ ਹੀ ਅੰਮ੍ਰਿਤਪਾਲ ਦਾ ਨਾਂ ਅਨਾਉਂਸ ਹੋਇਆ, ਲੋਕਾਂ ਨੂੰ ਇੱਕ ਚਾਅ ਚੜ੍ਹ ਗਿਆ ਕਿ ਸਾਡੇ ਕੋਲ ਬੰਦਾ ਹੈਗਾ ਵੋਟ ਪਾਉਣ ਲਈ। ਨਹੀਂ ਤੇ ਇਸ ਵਾਰ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਮੈਂ ਕਹਿੰਦਾ ਕਿ ਵੋਟ ਪੋਲ ਹੀ ਨਹੀਂ ਹੋਣੀ ਸੀ, ਵੋਟ ਪੈ ਪਾਉਣ ਲੋਕਾਂ ਨੇ ਜਾਣਾ ਹੀ ਨਹੀਂ ਸੀ। ਪਰ ਅੰਮ੍ਰਿਤਪਾਲ ਦੇ ਆਉਣ ਕਰਕੇ ਬੱਚੇ ਬੱਚੇ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਇਹ ਉਤਸ਼ਾਹ ਕਿ ਅਸੀਂ ਇਸ ਵਾਰ ਵੱਧ ਚੜ੍ਹ ਕੇ ਵੋਟ ਪਾਉਣ ਜਾਣਾ ਹੈ ਤੇ ਆਪਣੇ ਨਾਲ ਆਂਢੀਆਂ ਗੁਆਂਢੀਆਂ ਨੂੰ, ਜਿਹੜੇ ਹੈਂਡੀਕੈਪ ਬੰਦੇ ਆ, ਆਪ ਮੁਹਾਰੇ ਕਹਿੰਦੇ ਕਿ ਤੁਹਾਨੂੰ ਆਉਣ ਦੀ, ਪਿੰਡ 'ਚ ਆਉਣ ਦੀ ਕਹਿੰਦੇ ਲੋੜ ਨਹੀਂ ਹੈ ਕੋਈ, ਸਾਨੂੰ ਲੋੜ ਨਹੀਂ, ਆਪਣੀ ਪਿੰਡ ਦੀ ਆਪ ਜ਼ਿੰਮੇਵਾਰੀ ਸਾਂਭਾਂਗੇ, ਆਪਣੇ ਪਰਿਵਾਰ ਦੀ, ਆਪਣੇ ਗੁਆਂਢ ਦੀ ਆਪ ਜ਼ਿੰਮੇਵਾਰੀ ਸਾਂਭਾਂਗੇ।
ਅੰਮ੍ਰਿਤਪਾਲ ਸਿੰਘ ਦੇ ਵਿੱਚੋਂ ਅਜਿਹਾ ਉਹਨਾਂ ਲੋਕਾਂ ਨੂੰ ਨਜ਼ਰ ਕੀ ਆਉਂਦਾ ਹੈ ਜਿਹੜੇ ਲੋਕ ਇਸ ਵਾਰ ਸਿਆਸੀ ਧਿਰਾਂ ਤੋਂ ਮੋਹ ਭੰਗ ਕਰ ਚੁੱਕੇ ਨੇ?
ਵੇਖੋ ਵੀ ਸਿਆਸੀ ਧਿਰਾਂ ਆਉਂਦੀਆਂ ਵਾ, ਆਣ ਕੇ ਕਿਹੜੇ ਮੁੱਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਅੱਜ ਤੱਕ? ਕਿ ਨਸ਼ੇ ਬੰਦ ਕਰ ਦਾਂਗੇ, ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰਆਂ ਖਾ ਲਈਆਂ ਕਿ ਨਸ਼ੇ ਬੰਦ ਕਰ ਦਾਂਗੇ, ਸਾਨੂੰ ਕਾਮਯਾਬ ਕਰੋ। ਲੋਕਾਂ ਨੇ ਕਾਮਯਾਬ ਕੀਤਾ ਕਿ ਨਸ਼ੇ ਬੰਦ ਹੋ ਜਾਣਗੇ, ਸਾਡੇ ਨੌਜਵਾਨ ਬਚ ਜਾਣਗੇ। ਇਹਨਾਂ ਨੇ ਕਿਹਾ ਕਿ ਬੇਅਦਬੀਆਂ ਦਾ ਇਨਸਾਫ ਦਵਾ ਦਾਂਗੇ, ਲੋਕਾਂ ਨੇ ਕਾਮਯਾਬ ਕੀਤਾ, ਕਿਉਂਕਿ ਪੰਜਾਬ ਦੇ ਲੋਕ ਹਮੇਸ਼ਾ ਪੰਥ ਨਾਲ ਖੜ੍ਹਦੇ ਆ। ਪੰਥ ਦੇ ਮਖੌਟੇ ਪਾ ਕੇ ਇਹਨਾਂ ਨੇ ਸਾਡੇ ਤੋਂ ਵੋਟਾਂ ਲਈਆਂ। ਕੇਜਰੀਵਾਲ ਨੇ ਕਿਹਾ ਵੀ ਬੇਅਦਬੀਆਂ ਦਾ ਇਨਸਾਫ ਚੌਵੀਆਂ ਘੰਟਿਆਂ 'ਚ ਲੋਕਾਂ ਨੇ ਬਾਨਵੇਂ ਸੀਟਾਂ ਦੇ ਨਾਲ ਕਾਮਯਾਬ ਕੀਤਾ। ਹੁਣ ਵੇਖੋ ਇਹ ਫਰਕ ਤਾਂ ਵਾ ਅੰਮ੍ਰਿਤਪਾਲ ਦੇ ਵਿੱਚ ਤੇ ਸਿਆਸੀ ਧਿਰਾਂ ਦੇ ਵਿੱਚ। ਉਹ ਕਹਿੰਦੀਆਂ ਕਿ ਆਹ ਵਾਲੇ ਅਸੀਂ ਵਾਅਦੇ ਤੁਹਾਡੇ ਨਾਲ ਕਰਦੇ ਹਾਂ, ਪਰ ਸਾਨੂੰ ਕੁਰਸੀ ਤੇ ਬਿਠਾਓ ਤੇ ਫਿਰ ਤੁਹਾਡੇ ਜਿਹੜੇ ਵਾਅਦੇ ਆ ਪੂਰੇ ਕਰਾਂਗੇ, ਪਰ ਉਹ ਅੱਜ ਤੱਕ ਨਹੀਂ ਹੋਏ, ਕਿਉਂਕਿ ਆਪਾਂ ਜਾਣਦੇ ਹਾਂ ਪੱਚੀ ਸਾਲ ਬਾਦਲਾਂ ਨੇ ਰਾਜ ਕਰਤਾ। ਸਾਡੇ ਬਜ਼ੁਰਗਾਂ ਕਿਹਾ ਕਿ ਅਸੀਂ ਪੰਥ ਨੂੰ, ਬਾਬੇ ਨਾਨਕ ਦੀ ਤੱਕੜੀ ਹੈ, ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਪੰਜਾਬ ਹਮੇਸ਼ਾ ਹੀ ਪੰਥ ਨਾਲ ਖੜਿਆ ਹੈ, ਪਰ ਉਹ ਜਿਹੜੇ ਚਿਹਰੇ ਆਉਂਦੇ ਰਹੇ ਨਾ, ਉਹ ਪੰਥ ਦਾ ਮਖੌਟਾ ਪਾ ਕੇ ਆਉਂਦੇ ਰਹੇ। ਵੋਟ ਪੰਥ ਨੂੰ ਪਾਈ ਲੋਕਾਂ ਨੇ, ਪਰ ਪੰਥ ਵਿਰੋਧੀ ਚਲੇ ਜਾਂਦੀ ਰਹੀ। ਇਸ ਵਾਰ ਫਰਕ ਇਹ ਆ ਕਿ ਅੰਮ੍ਰਿਤਪਾਲ ਇੱਕ ਇਹੋ ਜਿਹਾ ਨੌਜਵਾਨ ਆਇਆ ਜਿਹਨੇ ਇਹ ਨਹੀਂ ਕਿਹਾ ਕਿ ਮੈਂ ਨਸ਼ੇ ਬੰਦ ਕਰ ਦੂੰਗਾ, ਮੈਨੂੰ ਕੁਰਸੀ ਤੇ ਕਾਮਯਾਬ ਕਰੋ। ਉਹਨੇ ਨਸ਼ੇ ਬੰਦ ਕਰਤੇ, ਕੁਰਸੀ ਤੋਂ ਬਿਨਾਂ ਕਰਤੇ, ਤੇ ਫਿਰ ਅੱਜ ਜਿਹੜਾ ਲੋਕਾਂ ਨੇ ਹੁਕਮ ਲਾਇਆ ਵੀ ਤੂੰ ਕੁਰਸੀ ਤੇ ਵੀ ਆ, ਕਿਉਂਕਿ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦਾ ਇੱਕ ਰਾਹ ਵਾ ਕੁਰਸੀ। ਕਿ ਜਿਹੜਾ ਐਮਪੀ ਇਲੈਕਸ਼ਨ ਆ, ਇਹ ਐਮਪੀ ਇਲੈਕਸ਼ਨ ਉਹ ਐਮਪੀ ਅੰਮ੍ਰਿਤਪਾਲ ਦੇ ਇੱਕ ਪੈਰਾਂ ਵਰਗਾ ਮੈਂ ਕਹਿੰਦਾ ਵਾ, ਉਹ ਉਹਦਾ ਕੱਦ ਬੜਾ ਉੱਚਾ, ਉਹਨੂੰ ਕੌਮ ਨੇ ਆਪਣਾ ਜਥੇਦਾਰ ਮੰਨਿਆ, ਕੌਮ ਨੇ ਆਗੂ ਮੰਨਿਆ। ਪਰ ਸੰਗਤ ਨੇ ਹੁਕਮ ਲਾਇਆ ਕਿ ਐਮਪੀ ਇਲੈਕਸ਼ਨ ਲੜਨਾ ਤਾਂ ਕਰਕੇ ਜ਼ਰੂਰੀ ਹੋ ਗਿਆ ਕਿਉਂਕਿ ਸੰਗਤ ਨੂੰ ਪਤਾ ਹੈ ਕਿ ਉਹ ਸਾਡੇ ਨੌਜਵਾਨ ਨੂੰ, ਸਾਡੇ ਜਥੇਦਾਰ ਨੂੰ ਇਹਨਾਂ ਨੇ ਸਾਰੀ ਉਮਰ ਜੇਲ੍ਹ 'ਚ ਸਾੜ ਕੇ ਰੱਖਣਾ, ਜੇਲ੍ਹ 'ਚੋਂ ਕੱਢਣਾ ਨਹੀਂ। ਕਿ ਇਹ ਜੇ ਜਿੱਤ ਜਾਂਦਾ ਤੇ ਅਸੀਂ ਜੇਲ੍ਹ 'ਚੋਂ ਬਾਹਰ ਕੱਢ ਸਕਦੇ ਹਾਂ।
ਲੋਕ ਜੇ ਜਿੱਤ ਦਾ ਫਤਵਾ ਦਿੰਦੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਸਕਦੇ ਆ?
ਜ਼ਰੂਰ ਆ ਸਕਦੇ ਆ, ਕਿਉਂਕਿ ਸਿਮਰਨਜੀਤ ਸਿੰਘ ਮਾਨ ਪਹਿਲਾਂ ਆਏ ਆ, ਇਸ ਤੋਂ ਪਹਿਲਾਂ ਇਸ ਇਲਾਕੇ ਦੇ ਇੱਕ ਹਜ਼ਾਰਾ ਸਿੰਘ ਗਿੱਲ, ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਉਹ ਬਾਹਰ ਆਏ ਆ। ਲੋਕਾਂ ਨੇ ਇੱਥੋਂ ਖਡੂਰ ਸਾਹਿਬ ਹਲਕੇ ਵਾਲਿਆਂ ਨੇ ਜਿਤਾ ਕੇ ਪਹਿਲਾਂ ਵੀ ਬੰਦੇ ਬਾਹਰ ਕੱਢੇ ਆ ਜੇਲ੍ਹ ਦੇ ਵਿੱਚੋਂ। ਇਸ ਕਰਕੇ ਜੇਕਰ ਜਿੱਤ ਦਾ ਜੇਕਰ ਜਾਨ ਹੀ ਆਉਂਦੀ ਇੱਥੇ ਇੱਥੇ ਕਿਉਂਕਿ ਕੌਮ ਨਾਲ ਖੜ੍ਹ ਗਈ ਆ, ਪੰਥ ਨਾਲ ਖੜ੍ਹ ਗਿਆ, ਫਤਿਹ ਪੱਕੀ ਆ ਤੇ ਬਾਹਰ ਵੀ ਪੱਕੇ ਆਉਣਗੇ। ਪੰਜਾਬ ਦੇ ਵਿੱਚ ਖਾਲਸਾ ਵੀ ਹੀਰਾਂ ਫਿਰ ਚੱਲਣਗੀਆਂ, ਫਿਰ ਜਿਹੜਾ ਯੂਥ ਆ ਉਹ ਅੰਮ੍ਰਿਤ ਛਕੂਗਾ, ਫਿਰ ਜਿਹੜਾ ਖੰਡੇ ਬਾਟੇ ਦੀਆਂ ਪੌਹਲਾਂ ਚੱਲਣਗੀਆਂ ਤੇ ਜਿਹੜੇ ਨੌਜਵਾਨ ਫਿਰ ਇਹਨਾਂ ਨੇ ਟੀਕੇ ਦੇ ਵਿੱਚ ਲਾਤੇ ਸੀ, ਫਿਰ ਰੁਲਣ ਲੱਗ ਪਏ ਸੀ। ਉਹ ਨੌਜਵਾਨ ਜਿਹੜੀਆਂ ਮਾਵਾਂ ਤੋਂ ਆਸਾਂ ਇੱਕ ਵਾਰੀ ਨਾ ਜਦੋਂ ਜੇਲ੍ਹ 'ਚ ਚਲ ਗਿਆ ਤੇ ਉਹ ਮਾਵਾਂ ਦੀ ਜਿਹੜੀਆਂ ਆਸਾਂ ਮਨਾਂ ਦੇ ਵਿੱਚ ਪੈਦਾ ਹੋਈਆਂ ਸੀ ਉਹ ਫਿਰ ਮਿਟ ਗਈਆਂ ਸੀ। ਉਹ ਆਸਾਂ ਫਿਰ ਜਾਗਣਗੀਆਂ ਕਿ ਸਾਡੇ ਜਿਹੜਾ ਨੌਜਵਾਨਾਂ ਦੇ ਭਵਿੱਖ ਬਚਾਉਣ ਵਾਲਾ ਬੰਦਾ ਕੋਈ ਫਿਰ ਮੁੜ ਆਇਆ ਹੈ।
ਕਿਉਂਕਿ ਅੰਮ੍ਰਿਤਪਾਲ ਦੀ ਸ਼ਖਸੀਅਤ ਇੱਕ ਇਹੋ ਜਿਹੀ ਆ। ਵੇਖੋ ਵੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਵੇਖੀਆਂ ਕਿ ਮਾਵਾਂ ਕਹਿੰਦੀਆਂ ਕਿ ਕਾਸ਼ ਛੇ ਮਹੀਨੇ ਅੰਮ੍ਰਿਤਪਾਲ ਪਹਿਲਾਂ ਆ ਜਾਂਦਾ, ਜਿਨ੍ਹਾਂ ਦੇ ਨੌਜਵਾਨ ਇਸ ਚਿੱਟੇ ਦੇ ਵਿੱਚ ਜਾਂ ਦੂਜਾ ਆਸ ਨਸ਼ੇ ਦੇ ਵਿੱਚ ਲੰਘ ਗਏ ਸੀ, ਚਲੇ ਗਏ ਸੀ, ਉਹਨਾਂ ਨੇ ਸੋਚਿਆ ਕਿ ਕਾਸ਼ ਪਹਿਲਾਂ ਆ ਜਾਂਦਾ ਤੇ ਸਾਡੇ ਬੱਚੇ ਵੀ ਬਚ ਜਾਂਦੇ। ਕਿਉਂਕਿ ਅੰਮ੍ਰਿਤਪਾਲ ਇੱਕ ਇਹੋ ਜਿਹੀ ਸ਼ਖਸੀਅਤ ਆ ਕਿ ਲੱਗਦਾ ਹੈ ਕਿ ਜਿਹੜਾ ਬੜਾ ਜ਼ਿਆਦਾ ਜਿਹੜੀ ਪੰਜਾਬ ਦੀ ਨੁਹਾਰ ਬਦਲਣ ਵਾਲੀ ਆ, ਕਿ ਜਦੋਂ ਅੰਮ੍ਰਿਤਪਾਲ ਬਾਹਰ ਆ ਜਾਂਦਾ ਹੈ ਉਦੋਂ ਇਸੇ ਕਰਕੇ ਜ਼ੋਰ ਲੱਗਾ ਪਿਆ ਹੈ। ਵੇਖੋ ਹੋਰ ਕਿਸੇ ਸ਼ੀਟ ਦੀ ਚਰਚਾ ਨਹੀਂ, ਕਿੰਨੀਆਂ ਸੰਗਰੂਰ ਵਾਲੀਆਂ ਜਾਂ ਦੂਜੀ ਤੀਜੀ ਸੰਗਰੂਰ ਵਾਲੀ ਸ਼ੀਟ ਦੀ ਚਰਚਾ ਸਿਮਰਨਜੀਤ ਸਿੰਘ ਮਾਨ ਕਰਕੇ, ਉੱਥੇ ਵੀ ਪੰਥ ਸਿਮਰਨਜੀਤ ਸਿੰਘ ਮਾਨ ਨਾਲ ਖੜੂਗਾ ਤੇ ਅੱਗੇ ਵੀ ਖੜਿਆ ਸੀ। ਪਹਿਲਾਂ ਆਪਾਂ ਵੇਖੀ ਇੱਕ ਉਦਾਹਰਨ, ਪਹਿਲਾਂ ਵੀ ਉੱਥੋਂ ਐਮਪੀ ਬਣੇ ਆ। ਸੋ ਇਸ ਵਾਰ ਜੇਕਰ ਚਰਚਾ ਹੈ ਪੂਰੇ ਵਰਲਡ ਦੀ ਨਿਗਾਹ ਤੇ ਉਹ ਖਡੂਰ ਸਾਹਿਬ ਵਾਲੇ ਇਲਾਕੇ ਤੇ ਆ। ਇੱਕ ਤੇ ਇੱਥੇ ਪਹਿਲਾਂ ਬੀਬੀ ਖਾਲੜਾ ਵਾਲਾ ਉਹ ਮਿਹਣਾ ਵੱਜਦਾ ਉਹਦੇ ਕਰਕੇ ਕਿ ਪਹਿਲਾਂ ਇਹਨਾਂ ਨੇ ਇੱਕ ਕਲੰਕ ਮੱਥੇ ਤੇ ਖੱਟ ਲਿਆ, ਤੇ ਇਸ ਵਾਰ ਵੇਖੋ ਕੀ ਬਣਦਾ ਵਾ। ਕਿਉਂਕਿ ਦੀਪ ਬਾਈ ਕਹਿੰਦਾ ਸੀ ਕਿ ਜਿਨ੍ਹਾਂ ਨੇ ਪੰਥ ਦਾ ਮਿਹਣਾ ਲੈ ਲਿਆ ਉਹ ਸਦੀਆਂ ਪੁਸ਼ਤਾਂ ਪਿੱਛਾ ਛੱਡਦਾ, ਪਿੱਛਾ ਨਹੀਂ ਛੱਡਦਾ। ਤੇ ਹੋਇਆ ਵੀ ਇਦਾਂ ਹੀ। ਅੱਜ ਵੀ ਅਸੀਂ ਜਿੱਥੇ ਕਿਤੇ ਗੱਲ ਕਰ ਲਈਏ ਕਿ ਅਸੀਂ ਮਾਝੇ ਦੇ ਮਝੈਲ ਆ ਜਾਂ ਅਸੀਂ ਖਡੂਰ ਸਾਹਿਬ ਵਾਸੀ ਆ, ਤੇ ਅਗਲੇ ਕਹਿੰਦੇ ਆ ਵੀ ਤੁਸੀਂ ਬੀਬੀ ਖਾਲੜਾ ਹਰਾਈ ਆ, ਕਿ ਤੁਸੀਂ ਕਾਹਦੇ ਮਝੈਲ ਜੇ, ਤੁਸੀਂ ਕਾਹਦੇ ਬੰਦੇ ਜੇ। ਹੁਣ ਇੱਕ ਮੈਂ ਕਹਿੰਦਾ ਕਿ ਤੁਹਾਡੇ ਆ ਔਨ ਕੈਮਰਾ ਮੀਡੀਆ ਰਾਹੀਂ ਕਿ ਇਸ ਵਾਰ ਆਪਣੇ ਕੋਲ ਇੱਕ ਮੌਕਾ ਹੈ ਕਿ ਅਸੀਂ ਆਪਣਾ ਉਹ ਮੱਥੇ ਤੇ ਲੱਗਾ ਕਲੰਕ ਹਟਾ ਸਕਦੇ ਹਾਂ ਭਾਈ ਅੰਮ੍ਰਿਤਪਾਲ ਨੂੰ ਜਿਤਾ ਕੇ। ਫਿਰ ਅਸੀਂ ਜਿੱਥੇ ਵੀ ਜਾਵਾਂਗੇ ਲੋਕ ਬੀਬੀ ਖਾਲੜਾ ਦੀ ਹਰਾਏ ਵਾਲੀ ਗੱਲ ਨਹੀਂ ਕਰਨਗੇ, ਇਹ ਗੱਲ ਕਰਨਗੇ ਕਿ ਇੱਥੋਂ ਦੇ ਲੋਕਾਂ ਨੇ ਇਹਨਾਂ ਵਾਕਿਆ ਮਝੈਲਾਂ ਵਾਲੀ ਕਰਕੇ ਵਿਖਾਈ। ਇਹਨਾਂ ਨੇ ਉਹ ਅੰਮ੍ਰਿਤਪਾਲ ਜਿਹਦੇ ਤੇ ਹਿੰਦੁਸਤਾਨ ਦੀ ਹਕੂਮਤ ਨੇ ਦੋ ਵਾਰੀ ਐਨ ਐਸ ਏ ਲਾਤੀ, ਵੇਖੋ ਵੀ ਪਹਿਲਾ ਬੰਦਾ ਜਿਹਦੇ ਤੇ ਦੋ ਵਾਰੀ ਐਨ ਐਸ ਏ ਲੱਗੀ, ਇੰਨਾ ਡਰ ਯਾਰ ਬੰਦੇ ਦਾ, ਕੀਤਾ ਕੀ ਸੀ ਉਹਨੇ, ਅੰਮ੍ਰਿਤ ਛਕਾਇਆ ਸੀ, ਤੇ ਉਸ ਬੰਦੇ ਨੂੰ ਅਸੀਂ ਬਾਹਰ ਕੱਢ ਲਿਆਉਣੇ, ਸਾਡੇ ਕੋਲ ਇਹ ਤਾਕਤ ਆ, ਇੱਕ ਵੋਟ ਪਾ ਕੇ ਇੱਕ ਬਟਨ ਨੱਪ ਕੇ ਉਹ ਜ਼ਰੂਰ ਨੱਪਣਾ ਚਾਹੀਦਾ।
ਤੁਹਾਡੇ ਵਰਗੇ ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਹੜੇ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆਉਂਦੇ, ਤੇ ਇਹਦੇ ਨਾਲ ਖਾਸ ਕਰ ਜਿਹੜੀਆਂ ਹੋਰ ਪੰਥਕ ਜਥੇਬੰਦੀਆਂ ਨੇ ਉਹਨਾਂ ਦੀ ਵੀ ਵੱਡੀ ਇੱਕ ਭੂਮਿਕਾ ਰਹਿ ਜਾਂਦੀ ਹੈ। ਕੀ ਲੱਗਦਾ ਕਿ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਜਿਹੜੀਆਂ ਆਪਣੇ ਆਪ ਦੇ ਵਿੱਚ ਦਾਅਵਾ ਕਰਦੀਆਂ ਨੇ ਕਿ ਪੰਥ ਦੀ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਤੇ ਕੇਵਲ ਰਸਤਾ ਵੀ ਇੱਕ ਸੰਵਿਧਾਨਕ ਤਰੀਕੇ ਦੇ ਨਾਲ ਇਹੀ ਹੈ ਕਿ ਜਿੱਤ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ, ਸੰਸਦ ਦੇ ਵਿੱਚ ਜਾ ਕੇ ਪੰਥ ਦੀ, ਪੰਜਾਬ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ, ਫਿਰ ਉਹਨਾਂ ਦੀ ਕਿਸ ਤਰ੍ਹਾਂ ਦੀ ਭੂਮਿਕਾ ਨਜ਼ਰ ਆਉਂਦੀ ਹੈ? ਉਹ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪ੍ਰਚਾਰ ਕਰ ਰਹੇ ਆ।
ਦੇਖੋ ਜੀ, ਪੰਥਕ ਬੰਦਾ ਹੀ ਉਹ ਆ ਜਿਹੜਾ ਅੱਜ ਦੀ ਡੇਟ 'ਚ ਭਾਈ ਅੰਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇੱਦਾਂ ਕਹਿਣ ਨੂੰ ਤੇ ਵਿਰਸਾ ਵਲਟੋਹਾ ਵੀ ਕਹਿੰਦਾ ਮੈਂ ਪੰਥਕ ਆ, ਪਰ ਅਸੀਂ ਉਹਨੂੰ ਪੰਥਕ ਮੰਨਦੇ ਨਹੀਂ, ਕਿਉਂਕਿ ਪੰਥ ਵੇਖੋ ਇਹ ਕੀ ਕਹਿੰਦੇ ਆ ਵੀ ਅਸੀਂ ਬੰਦੀ ਸਿੰਘ ਬਾਹਰ ਕਢਾ ਦਾਂਗੇ। ਹੁਣ ਵਿਰਸੇ ਵਲਟੋਹੇ ਨਹੀਂ ਪਹਿਲਾਂ ਤੇ ਜਾ ਕੇ ਮੋਰਚੇ 'ਚ ਬਹਿੰਦੇ ਰਹੇ ਵੀ ਸਰਕਾਰ ਨੇ ਧੱਕਾ ਕੀਤਾ ਹੈ। ਹੁਣ ਅੱਜ ਜੇ ਮੌਕਾ ਬਣਿਆ ਤੇ ਇਹਨਾਂ ਨੂੰ ਨਾਲ ਖੜਨਾ ਚਾਹੀਦਾ ਵੀ ਅਸੀਂ ਨਹੀਂ ਇਲੈਕਸ਼ਨ ਲੜਦੇ, ਚਲੋ ਹੁਣ ਲੜਨ ਮੈਦਾਨ 'ਚ ਆ ਗਏ, ਅਸੀਂ ਕਹਿੰਦੇ ਭਾਵੇਂ ਲੱਖ ਵਾਰੀ ਲੜਨ, ਪਰ ਬੰਦਾ ਪੰਥਕ ਹੋਣ ਦੀ ਨਿਸ਼ਾਨੀ ਕੀ ਹੈ ਕਿ ਪੰਥ ਦੇ ਨਾਲ ਖੜੇ ਮੌਕੇ ਤੇ। ਸੋ ਪੰਥਕ ਜਥੇਬੰਦੀਆਂ ਵੀ ਉਹੋ ਹੀ ਆ, ਪੰਥਕ ਬੰਦਾ ਉਹ ਆ, ਪੰਥਕ ਬੀਬੀ ਉਹ ਆ, ਪੰਥਕ ਭੈਣ ਉਹ ਆ ਜਿਹੜੀ ਅੱਜ ਦੇ ਸਮੇਂ 'ਚ ਨਾਲ ਖੜਨ ਦੀ ਆ, ਸਪੋਰਟ ਕਰਨ ਦੀ ਆ। ਦੂਜਾ
ਵਲਟੋਹਾ ਕਹਿੰਦੇ ਕਿ ਸਾਡੇ ਨਾਲ ਪ੍ਰੋਮਿਸ ਹੋਇਆ ਸੀ ਕਿ ਅਸੀਂ ਇਲੈਕਸ਼ਨ 'ਚ ਸਪੋਰਟ ਕਰਾਂਗੇ, ਪਰਿਵਾਰ ਦੇ ਵੱਲੋਂ ਪ੍ਰੋਮਿਸ ਕੀਤਾ ਗਿਆ ਸੀ, ਫਿਰ ਕਹਿੰਦੇ ਕਿ ਕਿਤੇ ਨਾ ਕਿਤੇ ਵਾਅਦਾ ਖਿਲਾਫੀ ਹੋਈ ਹੈ, ਇਸੇ ਤਰ੍ਹਾਂ ਅਸੀਂ ਅਗੇਂਸਟ ਹਾਂ ਤੁਹਾਡੇ।
ਮੈਂ ਕਹਿੰਦਾ ਕਿ ਵਲਟੋਹਾ ਪ੍ਰੂਫ ਕਰਦੇ ਕਿੱਥੇ ਪ੍ਰੋਮਿਸ ਹੋਇਆ ਹੈ। ਇਹ ਉਹ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਕੋਈ ਝੂਠਾ ਸੋਸ਼ਲ ਮੀਡੀਆ ਤੇ ਵਰਤਾਂਤ ਸਿਰਜਣ ਦਿਆ ਕਿ ਉਹਦੇ ਨਾਲ ਕੋਈ ਵਾਅਦਾ ਕੀਤਾ, ਕੋਈ ਪ੍ਰੋਮਿਸ ਕੀਤਾ। ਮੈਂ ਕਹਿੰਦਾ ਸਿਮਰਨਜੀਤ ਸਿੰਘ ਮਾਨ ਜਿਹੜੀ ਪਾਰਟੀ ਆ ਨਾ, ਅੰਮ੍ਰਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨਾਲ ਵੀ ਅੱਜ ਤੱਕ ਕੋਈ ਪ੍ਰੋਮਿਸ ਨਹੀਂ ਕੀਤਾ ਕਿ ਤੁਹਾਡੇ ਨਾਲ ਅਸੀਂ ਪੱਕਾ ਖੜੇ ਹਾਂ।
ਹੂੰ
ਕਿ ਉਹ ਜਿਹੜਾ ਬੰਦਾ ਪੰਥ ਦੀ ਗੱਲ ਕਰਦਾ, ਜਿਹੜਾ ਬੰਦਾ ਕੌਮ ਦੀ ਗੱਲ ਕਰਦਾ, ਉਹਦੇ ਨਾਲ ਖੜਨ ਦਾ ਪ੍ਰੋਮਿਸ ਕੀਤਾ ਹੈ। ਇਹ ਨਹੀਂ ਕਿ ਵਲਟੋਹੇ ਵਰਗੇ ਕੱਲ੍ਹ ਨੂੰ ਬੀਜੇਪੀ ਦੀ ਝੋਲੀ 'ਚ ਪੈ ਜਾਣ ਤੇ ਪਰਿਵਾਰ ਨੇ ਪ੍ਰੋਮਿਸ ਕੀਤਾ ਵੀ ਅਸੀਂ ਤੇਰੇ ਨਾਲ ਖੜਾਂਗੇ। ਇੱਦਾਂ
ਵਲਟੋਹਾ ਪੰਥ ਦੀ ਗੱਲ ਨਹੀਂ ਕਰਦੇ,
ਤੁਹਾਡੇ ਸਾਹਮਣੇ ਆ ਜੀ, ਕਿਹਨੂੰ ਓਹਲਾ ਵਾ ਕੋਈ ਆ? ਕਿਸੇ ਬੰਦੇ ਨੂੰ ਪੁੱਛ ਲਓ ਕਿੰਨੇ ਖੜੇ ਆ ਕਿ ਵਲਟੋਹਾ ਪੰਥ ਦੀ ਗੱਲ ਕਰਦਾ ਵਲਟੋਹਾ।
ਉਹ ਤੇ ਕਹਿੰਦੇ ਮੈਂ ਪੰਥ ਵਾਸਤੇ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਅੱਜ ਵੀ ਕੱਟਣੀ ਪਵੇ ਤੇ ਪਹਿਲ ਦੇ ਆਧਾਰ ਤੇ ਕੱਟਾਂਗੇ।
ਤੇ ਅੱਜ ਫਿਰ ਜੇਲ੍ਹ 'ਚ ਚਲੇ ਜੇ, ਅੰਮ੍ਰਿਤ ਅੰਮ੍ਰਿਤਪਾਲ ਦੀ ਥਾਂ ਚਲੇ ਜੇ, ਉਹ ਕਵੇ ਕਿ ਅੰਮ੍ਰਿਤਪਾਲ ਦੀ ਕੌਮ ਨੂੰ ਲੋੜ ਆ, ਪੰਥ ਨੂੰ ਲੋੜ ਆ। ਵੇਖੋ ਵੀ ਅੰਮ੍ਰਿਤਪਾਲ ਇੱਕ ਇਹੋ ਜਿਹਾ ਨੌਜਵਾਨ ਆ ਜਿਹਨੇ ਅੰਮ੍ਰਿਤ ਸੰਚਾਰ ਕਰਾਇਆ ਵੱਡੀ ਗਿਣਤੀ 'ਚ। ਪੰਥ ਕੀ ਆ? ਪੰਥ ਅੱਜ ਮੰਗਣ ਦਿਆ ਅੰਮ੍ਰਿਤਪਾਲ ਬਾਹਰ ਆਵੇ ਤੇ ਵਲਟੋਹਾ ਉਲਟ ਖੜ ਗਿਆ, ਫਿਰ ਪੰਥ ਦੀ ਗੱਲ ਕਿੱਦਾਂ ਕਰਦਾ ਹੈ?
ਹੂੰ
ਪੰਥ ਦੇ ਵਿੱਚੋਂ ਆਵਾਜ਼ ਕੀ ਆ ਰਹੀ ਆ? ਪੰਥ ਦੀ ਕੋਨੇ ਦਿਲ ਦੇ ਵਿੱਚੋਂ ਆਵਾਜ਼ ਆ ਰਹੀ ਆ, ਹਰ ਬੰਦੇ ਦੀ ਆਵਾਜ਼ ਆ, ਛੋਟੇ ਛੋਟੇ ਬੱਚੇ ਦੀ ਆਵਾਜ਼ ਆ, ਜਿਹੜਾ ਪੰਥ ਨੂੰ ਸਮਰਪਿਤ ਆ ਕਿ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਬਾਹਰ ਕੱਢਿਆ ਜਾਵੇ। ਤੇ ਵਲਟੋਹਾ ਕਹਿੰਦਾ ਮੈਂ ਨਿਕਲਣ ਨਹੀਂ ਦੇਣਾ ਬਾਹਰ।
ਹੂੰ
ਤੁਸੀਂ ਵਲਟੋਹਾ ਕਹਿੰਦਾ ਅੰਮ੍ਰਿਤਪਾਲ ਨੂੰ ਵੋਟ ਨਾ ਪਾਓ, ਨਹੀਂ ਵਿਰੋਧ ਕਰਦਾ। ਉਹ ਕਹਿੰਦਾ ਕਿ ਅੰਮ੍ਰਿਤਪਾਲ ਨੂੰ ਵੋਟ ਨਾ ਪਾਓ, ਮੈਨੂੰ ਪਾਓ। ਫਿਰ ਉਹ ਪੰਥ ਪੰਥਕ ਕਿੱਦਾਂ ਹੋਇਆ? ਪੰਥਕ ਵਿਰੋਧੀ ਨਾ ਹੋਇਆ?
ਹੂੰ
ਕਿ ਉਹ ਤੇ ਪੰਥਕ ਵਿਰੋਧੀ ਹੈ, ਸ਼ਰੇਆਮ ਦਿਖ ਰਿਹਾ। ਕਿਹਨੂੰ ਕੋਈ ਇੱਥੇ ਕੋਈ ਉਹਦੇ ਸਫਾਈ ਦੇਣ ਦੀ ਥੋੜ੍ਹਾ ਲੋੜ ਆ ਕਿ ਜਿਹਨੂੰ ਮਰਜ਼ੀ ਪੁੱਛ ਲਓ।
ਹੂੰ ਹਾਂ ਬਿਲਕੁਲ, ਚਮਕੌਰ ਸਿੰਘ ਵੀ ਮੇਰੇ ਨਾਲ ਹੈ। ਚਮਕੌਰ ਸਿੰਘ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਸਿਆਸੀ ਮਾਹੌਲ ਨੂੰ ਦੇਖਿਆ ਜਾਵੇ ਤੇ ਬਹੁਤ ਸਾਰੀਆਂ ਅਜਿਹੀਆਂ ਧਿਰਾਂ ਨੇ ਜਿਨ੍ਹਾਂ ਦਾ ਫਾਈਨੈਂਸ਼ੀਅਲ ਐਂਗਲ ਬਹੁਤ ਸਟਰੋਂਗ ਨਜ਼ਰ ਆਉਂਦਾ ਹੈ, ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਇੱਕ ਪਾਸੇ ਉਹ ਆਮ ਸਧਾਰਨ ਘਰ ਦਾ ਨੌਜਵਾਨ ਜਿਸ ਨੇ ਵਿਦੇਸ਼ ਦੀ ਧਰਤੀ ਨੂੰ ਛੱਡ ਕੇ ਨਸ਼ਿਆਂ ਦੀ ਗੱਲ ਕੀਤੀ, ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਚੀਜ਼ਾਂ ਹੋਵੇ, ਕੰਪੀਟੀਸ਼ਨ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਆ?
ਵੇਖੋ, ਗੱਲ ਹੁੰਦੀ ਵਿਚਾਰ ਤੇ ਸਿਧਾਂਤ ਦੀ। ਜਿਹੜਾ ਆਪਣਾ ਸਿਧਾਂਤ ਤੇ ਭਾਵੇਂ ਉਹਦੇ ਕੋਲ ਮਾਇਕ ਤੌਰ 'ਤੇ ਜਾਂ ਵੈਸੇ ਭਾਵੇਂ ਉਹਨਾਂ ਕੋਲ ਤਾਕਤ ਘੱਟ ਹੀ ਹੋਵੇ ਪੈਸੇ ਤੌਰ 'ਤੇ ਜਾਂ ਵੈਸੇ, ਪਰ ਇੱਕ ਜਿਹੜਾ ਬੰਦਾ ਸਿਧਾਂਤ 'ਤੇ ਰਹਿੰਦਾ ਨਾ, ਆਪਣੇ ਵਿਚਾਰਾਂ 'ਤੇ ਪਰ ਰਹਿੰਦਾ ਪੱਕੇ ਤੌਰ 'ਤੇ, ਉਹਨੂੰ ਪੰਥ ਨੇ ਸਪੋਰਟ ਕਰਨੀ ਕਰਨੀ ਆ।
ਹੂੰ
ਹੁਣ ਜਿਹੜੇ ਬੰਦੇ ਨਾ ਸੀ ਅਕਾਲੀ ਦਲ, ਪਰ ਆਪਣੇ ਸਿਧਾਂਤ ਤੋਂ ਥਿੜਕ ਗਏ, ਆਪਣੀ ਵਿਚਾਰਧਾਰਾ ਤੋਂ, ਜਿਹੜੇ ਉਹਨਾਂ ਦੇ ਮਿਸ਼ੇ ਮਿੱਥੇ ਨਿਸ਼ਾਨੇ ਸੀ ਉਹਨਾਂ ਤੋਂ ਥਿੜਕ ਗਏ, ਅਤੇ ਅੱਜ ਵੇਖ ਲਓ ਵੀ ਉਹ ਅਕਾਲੀ ਦਲ ਬਾਦਲ ਦਲ ਬਣ ਕੇ ਰਹਿ ਗਿਆ ਅਤੇ ਉਹ ਬੰਦੇ ਅੱਜ ਕਿੱਥੇ ਪਏ ਆ। ਪਰ ਜਿਹੜੇ ਬੰਦੇ ਸਿਧਾਂਤ 'ਤੇ ਰਹਿ ਕੇ ਪਹਿਰਾ ਦਿੰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਾਂ ਸਮੁੱਚਾ ਪੰਥ ਅੱਜ ਉਹਨਾਂ ਦੇ ਨਾਲ ਖੜ੍ਹਿਆ। ਕਿਉਂ ਖੜ੍ਹਿਆ? ਇੱਕ ਸ਼ਖਸੀਅਤ ਮਗਰ ਨਹੀਂ ਖੜ੍ਹਿਆ, ਇੱਕ ਸਿਧਾਂਤ ਮਗਰ ਖੜ੍ਹਿਆ। ਕਿਉਂਕਿ ਇੱਕ ਇੱਕ ਸਿਧਾਂਤ ਹੈ ਜਿਹੜਾ ਸਿੱਖੀ ਦਾ ਸਿਧਾਂਤ ਹੈ, ਸੱਚ ਬੋਲਣਾ, ਬਾਬਰ ਨੂੰ ਜਾਬਰ ਕਹਿਣਾ, ਜਾਂ ਉਹਨਾਂ ਦੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਆਰੰਭ ਕੀਤੀ ਹੈ। ਇੱਕ ਸਿੱਖੀ ਦਾ ਸਿਧਾਂਤ ਹੈ ਅਤੇ ਭਾਈ ਸਾਹਿਬ ਜੀ ਉਸ ਸਿਧਾਂਤ 'ਤੇ ਪਹਿਰਾ ਦੇ ਰਹੇ ਆ, ਅਤੇ ਉਹ ਪਹਿਰਾ ਦੇ ਰਹੇ ਆ ਅਤੇ ਪੂਰਾ ਪੰਥ ਉਹਨਾਂ ਦੇ ਨਾਲ ਖੜ੍ਹਾ।
ਜੇ ਆਪਾਂ ਵੇਖੀਏ ਨਾ, ਇੱਕ ਬੰਦਾ ਆਮ, ਜੇ ਤੁਸੀਂ ਆਮ ਘਰ ਦੀ ਗੱਲ ਕੀਤੀ ਹੈ, ਭਗਵੰਤ ਮਾਨ ਵੀ ਆਮ ਹੀ ਕਹਿੰਦਾ ਹੁੰਦਾ ਸੀ ਮੈਂ ਆਮ ਘਰ ਦਾ ਬੰਦਾ, ਪਰ ਜਦੋਂ ਬਾਅਦ ਦੇ ਵਿੱਚ ਬੰਦੇ ਬਦਲਦੇ ਵੀ ਸਾਡੇ ਸਾਹਮਣੇ ਆਏ ਵੀ ਦਿਨੋਂ ਦਿਨ ਬੰਦਾ ਬਦਲ ਗਿਆ। ਉਹ ਜਿਹੜੀਆਂ ਗੱਲਾਂ ਕੀਤੀਆਂ ਸੀ, ਚਾਹੇ ਬੰਦੀ ਸਿੰਘਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇ ਬੇਅਦਬੀ ਦੀ ਗੱਲ ਕੀਤੀ, ਪਰ ਇਨਸਾਫ ਉਹਨਾਂ ਨੇ ਕਿਤੇ ਨਹੀਂ ਦਵਾਇਆ।
ਹੂੰ
ਇਹਨਾਂ ਦੀ ਉਹ ਆਪਣੀ ਐਮ ਐਲ ਏ ਕਹਿੰਦੀ ਹੁੰਦੀ ਸੀ ਵੀ ਆਪਾਂ ਐਮ ਐਸ ਪੀ ਦਵਾ ਦਿਆਂਗੇ ਜਾਂ ਹੋਰ ਤਕਰੀਬਨ ਸਾਰੇ ਮੁੱਦਿਆਂ 'ਤੇ ਗੱਲਾਂ ਬਾਤਾਂ ਕਰਦੇ ਰਹੇ, ਪਰ ਇਹਨਾਂ ਨੇ ਨਿਭਾਇਆ ਕੁਝ ਨਹੀਂ।
ਹੂੰ
ਆਪਣੇ ਜਿਹੜਾ ਪਾਰਟੀ ਦਾ ਥੋੜ੍ਹੇ ਬਾਅਦ ਇਹਨਾਂ ਦੇ ਸਿਧਾਂਤ ਸੀ, ਉਹਨਾਂ ਤੋਂ ਥਿੜਕ ਗਏ ਅਤੇ ਫਿਰ ਅੱਜ ਉਹਨਾਂ ਦੇ ਪੱਲੇ ਵੀ ਕੱਖ ਨਹੀਂ ਰਹਿਣਾ।
ਹੂੰ
ਸੋ ਇਸ ਕਰਕੇ ਜਿਹੜਾ ਬੰਦਾ ਸੰਵਿਧਾਨ 'ਤੇ ਟਿਕਿਆ ਰਹਿੰਦਾ ਵਾ, ਆਪਣੀ ਵਿਚਾਰਧਾਰਾ 'ਤੇ, ਆਪਣੇ ਪੱਕੇ ਇਰਾਦੇ 'ਤੇ, ਪੂਰਾ ਪੰਥ ਉਹਦੇ ਨਾਲ ਹੈ ਅਤੇ ਭਾਈ ਸਾਹਿਬ ਦੇ ਨਾਲ ਹੈ।
ਆਮ ਲੋਕਾਂ ਦਾ ਬਹੁਤ ਵੱਡਾ ਸਵਾਲ ਹੁੰਦਾ ਹੈ ਕਿ ਅਸੀਂ ਪੰਥਕ ਧਿਰ ਅਸਲ ਦੇ ਵਿੱਚ ਸਮਝੀਏ ਕਿਹਨੂੰ। ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਨੇ, ਵਲਟੋਹਾ ਦੇ ਵੱਲੋਂ ਕੁਰਬਾਨੀਆਂ ਦਾ ਦਾਅਵਾ ਕੀਤਾ ਜਾਂਦਾ, ਪੰਥਕ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਕੁਲਬੀਰ ਸਿੰਘ ਜੀਰਾ ਕਹਿੰਦੇ ਨੇ ਮੇਰਾ ਪਰਿਵਾਰ ਦਾ ਪਿਛੋਕੜ ਪੰਥਕ ਹੈ, ਮੈਂ ਪੰਥ ਦਾ ਹਾਂ, ਪੰਥ ਮੈਨੂੰ ਜ਼ਰੂਰ ਪ੍ਰਵਾਨ ਕਰੂਗਾ। ਫਿਰ ਲੋਕ ਲੋਕਾਂ ਦੇ ਮਨ ਦੇ ਵਿੱਚ ਇਹ ਸਮਝ ਕਿਸ ਤਰ੍ਹਾਂ ਦੀ, ਕਿਵੇਂ ਸਮਝਿਆ ਜਾਵੇ ਕਿ ਅਸਲ ਦੇ ਵਿੱਚ ਪੰਥਕ ਧਿਰ ਹੈ ਕੌਣ ਹੈ, ਪੰਥਕ ਕੌਣ ਹੈ?
ਵੇਖੋ, ਆਪਾਂ ਵਿਚਾਰਧਾਰਾ ਤੋਂ ਹੀ ਸਮਝ ਸਕਦੇ ਹਾਂ ਨਾ।
ਹੂੰ
ਹੁਣ ਕਾਂਗਰਸ ਦੀ ਵਿਚਾਰਧਾਰਾ ਕੀ ਹੈ? ਜਿਹੜਾ ਰਾਜਾ ਵੜਿੰਗ ਆ, ਰਾਜਾ ਵੜਿੰਗ ਸ਼ਰੇਆਮ ਕਹਿੰਦਾ ਰਿਹਾ ਇੰਦਰਾ ਮੇਰੀ ਮਾਂ ਵਾ।
ਹੂੰ
ਹੁਣ ਜਿਹੜੀ ਸਪੋਰਟ ਜਾ ਰਹੀ ਹੈ, ਮੰਨ ਕੇ ਚੱਲੋ ਜੀਰਾ ਸਾਹਮਣੇ ਖੜ੍ਹਾ, ਜੀਰੇ ਨੂੰ ਇਕੱਲੀ ਇਕੱਲੀ ਵੋਟ ਪੈਣੀ ਆ ਅਤੇ ਵੋਟ ਦੀ ਸਪੋਰਟ ਕਿੱਥੇ ਜਾਊਗੀ? ਕਾਂਗਰਸ ਪਾਰਟੀ ਨੂੰ ਜਾਊਗੀ। ਕਾਂਗਰਸ ਪਾਰਟੀ ਉਹ ਹੈ ਜਿਨ੍ਹਾਂ ਨੇ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਾਹਿਆ, ਸਾਡੇ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਕੀਤੇ, ਕੋਹ ਕੋਹ ਕੇ ਮਾਰਿਆ ਬੇਅੰਤੇ ਬੁੱਚੜ ਦੇ ਰਾਜ ਦੇ ਵਿੱਚ। ਕੀ ਉਹਨਾਂ ਬੰਦਿਆਂ ਨੂੰ ਪੰਥ ਸਪੋਰਟ ਕਰ ਰਿਹਾ? ਹੁਣ ਜੀਰਾ ਆਪਣੇ ਆਪ ਨੂੰ ਪੰਥਕ ਕਹਿ ਰਿਹਾ ਵੀ ਉਹ ਜੀਰਾ ਇਸ ਗੱਲ ਦਾ ਜਵਾਬ ਦੇਵੇ ਵੀ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਢਾਹਿਆ, ਵੀ ਸਾਡੇ ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਕੇ ਮਾਰਿਆ, ਕੀ ਤੁਸੀਂ ਉਹ ਪੰਥਕ ਹੋ? ਕੀ ਤੁਸੀਂ ਮੀਰ ਮਨੂ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਤੁਸੀਂ ਕਹਿ ਰਹੇ ਹੋ ਅਸੀਂ ਪੰਥਕ ਹਾਂ? ਕੀ ਤੁਸੀਂ ਆਪਣਾ ਔਰੰਗਜ਼ੇਬ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਕਹਿ ਰਹੇ ਹੋ, ਇੰਦਰਾ ਗਾਂਧੀ ਵਾਲੀ ਲਾਈਨ ਦੇ ਵਿੱਚ ਖੜ੍ਹ ਕੇ ਕਹਿ ਰਹੇ ਹੋ ਵੀ ਤੁਸੀਂ ਪੰਥਕ? ਕਿਹੜੇ ਪਾਸਿਓਂ ਤੁਸੀਂ ਪੰਥਕ ਹੈ? ਤੁਹਾਡੀ ਪੰਥ ਵਾਲੀ ਸੋਚ ਹੀ ਨਹੀਂ ਹੈ। ਤੁਸੀਂ ਤੁਸੀਂ ਉਹਨਾਂ ਬੰਦਿਆਂ ਦੇ ਨਾਲ ਖੜ੍ਹੇ ਹੋ ਜਿਨ੍ਹਾਂ ਨੇ ਪੰਥ ਦਾ ਸ਼ਰੇਆਮ ਘਾਣ ਕੀਤਾ। ਦੂਸਰੇ ਪਾਸੇ ਇਹਨਾਂ ਦੀ ਗੱਲ ਕਰ ਲਓ ਆ ਬਾਦਲ ਲਾਣੇ ਦੀ।
ਹੂੰ
ਅਕਾਲੀ ਦਲ ਇੱਕ ਬਹੁਤ ਵਧੀਆ ਸੰਸਥਾ ਸੀ, ਸ਼ਹੀਦਾਂ ਦੇ ਸਿਰ ਲੱਗੇ ਉਹ ਸੰਸਥਾ ਆਗਾਜ਼ ਹੋਈ, ਉਹਦਾ ਪ੍ਰਗਟਾਵਾ ਹੋਇਆ। ਪਰ ਉਹ ਸੰਸਥਾ ਮੇਰਾ ਨਾ ਅੱਗੇ ਵੀ ਸੋਸ਼ਲ ਮੀਡੀਆ 'ਤੇ ਬਹੁਤ ਇੱਕ ਦੋ ਇਹਨਾਂ ਦੇ ਬੰਦੇ, ਬਾਦਲ ਦਲ ਦੇ ਬੰਦੇ ਵਿਰੋਧ ਕਰ ਰਹੇ ਸੀ। ਮੈਂ ਉੱਥੇ ਪਿੱਛੇ ਜਿਹੇ ਬਹਿਸ ਹੋਈ ਸੀ, ਮੈਂ ਗੰਦਗੀ ਦਾ ਢੇਰ ਕਿਹਾ ਸੀ।
ਹੂੰ
ਮੈਂ ਅਕਾਲੀ ਦਲ ਨੂੰ ਅੱਜ ਵੀ ਗੰਦਗੀ ਦਾ ਢੇਰ ਨਹੀਂ ਕਹਿੰਦਾ, ਪਰ ਬਾਦਲ ਦਲ ਬਾਦਲ ਦਲ ਨੇ ਜਿਹੜਾ ਘਾਣ ਕੀਤਾ ਅਕਾਲੀ ਦਲ ਦਾ, ਇਹਨਾਂ ਨੇ ਗੰਦਗੀ ਦਾ ਢੇਰ ਬਣਾ ਕੇ ਰੱਖ ਦਿੱਤਾ।
ਸੋ ਇਸ ਕਰਕੇ ਇਹ ਇਹ ਉਹ ਬਾਦਲ ਆ ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਕਰਵਾਈਆਂ, ਸੌਦੇ ਸਾਧ ਦੀ ਫਿਲਮ ਨੂੰ ਪ੍ਰਮੋਟ ਕੀਤਾ ਸ਼੍ਰੋਮਣੀ ਕਮੇਟੀ ਦਾ ਪੈਸਾ ਲਾ ਕੇ। ਇਹ ਬੰਦੇ ਪੰਥਕ ਹੋ ਸਕਦੇ ਆ? ਜਿਹੜੇ ਬੰਦਿਆਂ ਨੇ ਸੌਦੇ ਸਾਧ ਨੂੰ ਹਰ ਸਮੇਂ ਬਚਾਇਆ, ਪੰਜਾਂ ਸਿੰਘ ਸਾਹਿਬਾਂ ਤੋਂ ਮਾਫੀ ਦਵਾਈ, ਇਹ ਬੰਦੇ ਪੰਥਕ ਹੋ ਸਕਦੇ ਆ? ਜਿਹੜਾ ਬੰਦਿਆਂ ਨੇ ਉੱਥੇ ਸ਼ਾਂਤਮਈ ਸੰਘਰਸ਼ ਦੇ ਸਤਿਨਾਮ ਵਾਹਿਗੁਰੂ ਦਾ ਸੰਗਤ ਨਾਮ ਜਪ ਰਹੀ ਸੀ, ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ, ਇਹ ਪੰਥਕ ਹੋ ਸਕਦੇ ਆ? ਜਿਹੜੇ ਬੰਦਿਆਂ ਨੇ ਜਥੇਦਾਰ ਕੌਂਕੇ ਸਾਹਿਬ ਦੀ ਰਿਪੋਰਟ ਨੂੰ ਗੁਪਤ ਕਰਕੇ ਰੱਖਿਆ ਵੀ ਬਾਹਰ ਨਹੀਂ ਕੱਢਣੀ, ਲਫੇੜੇ ਖੜੇ ਹੋ ਜਾਣਗੇ, ਬੜਾ ਕੁਝ ਹੋ ਜਾਊਗਾ, ਇਹ ਬੰਦੇ ਪੰਥਕ ਹੋ ਸਕਦੇ ਆ? ਜਿਹੜੇ ਜਥੇਦਾਰਾਂ ਨੂੰ ਮਰਵਾਉਣ ਦੇ ਵਿੱਚ ਵੀ ਜਿਨ੍ਹਾਂ ਦਾ ਹੱਥ ਹੋਵੇ ਤੇ ਉਹਨਾਂ ਦੀਆਂ ਰਿਪੋਰਟਾਂ ਵੀ ਬਾਹਰ ਨਾ ਨਿਕਲਣ, ਇਹ ਬੰਦੇ ਕਿੱਥੋਂ ਕਿਸ ਤਰ੍ਹਾਂ ਪੰਥਕ ਹੋ ਸਕਦੇ? ਅਸੀਂ ਆਪ ਸੋਚ ਕੇ ਵੇਖ ਲਈਏ। ਫਿਰ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਪੰਜਾਬ ਦੇ ਡੀਜੀਪੀ ਲਾਇਆ ਜਿਨ੍ਹਾਂ ਨੇ ਭਾਈ ਜਟਾਣੇ ਵਰਗਿਆਂ ਦੇ ਪਰਿਵਾਰ ਸਾਰੇ ਤੇਲ ਪਾ ਕੇ ਲੂਹ ਦਿੱਤੇ ਇਹਨਾਂ ਦੇ, ਉਹਨਾਂ ਇਹ ਬੰਦੇ ਕਿੱਦਾਂ ਪੰਥਕ ਹੋ ਸਕਦੇ ਆ? ਜਿਨ੍ਹਾਂ ਬੰਦਿਆਂ ਨੇ ਹਮੇਸ਼ਾ ਹੀ ਪੰਥ ਦਾ ਘਾਣ ਕੀਤਾ, ਹਮੇਸ਼ਾ ਹੀ ਪੰਥ ਦੇ ਨਾਲ ਗਦਾਰੀਆਂ ਕੀਤੀਆਂ, ਦਗੇ ਕੀਤੇ, ਚਾਹੇ ਉਹਦੇ ਅੱਗੇ ਮਜ਼ਾਕ ਦੇ ਵਿੱਚ ਹੁਣ ਗੱਲ ਆ ਜਾਂਦੀ ਵੀ ਉਹ ਮੈਡਮ ਨੇ ਪੁੱਛਿਆ ਸੀ ਸਵਾਲ, ਮੈਡਮ ਕਹਿੰਦੀ ਵੀ ਵੀ ਬੱਚੇ ਨੂੰ ਜਾ ਕੇ ਕਿਹਾ ਵੀ ਹੱਥ ਖੜੇ ਕਰ ਲਾ ਜਾ ਕੇ, ਤੇ ਉਹਨੇ ਦੋਵੇਂ ਹੱਥ ਜੋੜ ਕੇ ਕਹਿ ਤਾ ਵੀ ਮੈਡਮ ਜੀ ਮੈਂ ਨਹੀਂ ਹੱਥ ਖੜੇ ਕਰ ਸਕਦਾ।
ਹੂੰ ਹੂੰ
ਤੇ ਮੈਡਮ ਨੇ ਪੁੱਛਿਆ ਵੀ ਕਿਉਂ ਨਹੀਂ, ਸਾਰੇ ਬੱਚਿਆਂ ਨੇ ਹੱਥ ਖੜੇ ਕੀਤੇ ਆ, ਵੀ ਦੂਜੇ ਵੀ ਪਹਿਲਾਂ ਵੀ ਕਰਦੇ ਰਹੇ ਜੋ ਹੁਣ ਕਿਉਂ ਨਹੀਂ ਕਰਦੇ? ਉਹ ਕਹਿੰਦੇ ਵੀ ਜਦੋਂ ਮੈਂ ਜਦੋਂ ਮੈਂ ਬੱਚਾ ਆਂਦਾ ਵੀ ਜਦੋਂ ਮੈਂ ਹੱਥ ਖੜੇ ਕਰਦਾ ਨਾ ਤੇ ਮੈਨੂੰ ਜਵਾਕ ਮਜ਼ਾਕ ਕਰਦੇ ਆ ਵੀ ਵਿਰਸਾ ਵਲਟੋਹਾ ਆ ਗਿਆ। ਸੋ ਇਸ ਕਰਕੇ ਜਿਹੜੀਆਂ ਗੱਲਾਂ ਵਾ ਨਾ, ਇਹ ਬੜੀਆਂ ਸਮਝਣ ਵਾਲੀਆਂ ਗੱਲਾਂ ਵਾ ਵੀ ਇਹਨਾਂ ਨੇ ਗਦਾਰੀਆਂ ਕੀਤੀਆਂ, ਪੰਥ ਦੇ ਨਾਲ ਦਗੇ ਕੀਤੇ ਆ, ਤੇ ਅੱਜ ਇਹਨਾਂ ਨੂੰ ਸ਼ੀਟ ਮਿਲ ਨਹੀਂ ਰਹੀ, ਸ਼ੀਟਾਂ ਗਵਾ ਲਈਆਂ ਇਹਨਾਂ ਨੇ ਆਪਣੀਆਂ ਤੇ ਹੁਣ ਲੱਭਦੇ ਫਿਰਦੇ ਆ ਕਿਸੇ ਨਾ ਕਿਸੇ ਆਨੇ ਬਹਾਨੇ।
ਹੂੰ
ਹੁਣ ਬੰਦੀ ਸਿੰਘਾਂ ਦੀ ਗੱਲ ਕਰ ਲਓ, ਇਹ ਬੰਦੀ ਸਿੰਘਾਂ ਦੀ ਗੱਲ ਕਰਦੇ, ਅਸੀਂ ਜਗਤਾਰ ਸਿੰਘ ਹਵਾਰਾ ਸਾਹਿਬ ਦੇ ਨਾਲ ਆ, ਅਸੀਂ ਬਾਕੀ ਬੰਦੀ ਸਿੰਘਾਂ ਦੇ, ਇਹ ਇਹ ਇਹਨਾਂ ਦਾ ਜਿਹੜਾ ਬਾਦਲ, ਇਹਨਾਂ ਦਾ ਕਰਤਾ ਧਰਤਾ ਜਿਹੜਾ ਸੁਖਬੀਰ ਬਾਦਲ, ਉਹੋ ਹੀ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਬਿਆਨ ਦਿੰਦਾ ਹੁੰਦਾ ਸੀ ਵੀ ਇਹ ਇਹਨਾਂ ਨੇ ਕਤਲੇਆਮ ਕੀਤਾ।
ਹੂੰ
ਕਤਲੋਗਾਰਤ ਕਰਨ ਵਾਲੇ ਬੰਦੇ ਵੀ ਬਾਹਰ ਹੋਣੇ ਚਾਹੀਦੇ ਆ। ਇੰਟਰਵਿਊ ਅੱਜ ਤੱਕ ਪਈ ਇੰਟਰਨੈਟ ਤੇ, ਤੁਸੀਂ ਖੋਲ੍ਹ ਕੇ ਦੇਖ ਲਓ। ਇਹ ਬੰਦੇ ਪੰਥਕ ਹੋ ਸਕਦੇ ਆ ਜਿਹੜੇ?
ਸਿਆਸੀ ਸਿਆਸੀ ਮਫਾਦ ਬਿਆਨ ਤਬਦੀਲ ਕਰਵਾ ਦਿੰਦੇ ਆ।
ਬਿਲਕੁਲ, ਇਹਨਾਂ ਨੇ ਜੋ ਕੁਝ ਵੀ ਇਹ ਕਰ ਰਹੇ ਆ ਨਾ ਵੀ ਪੰਥਕ ਹੋਣ ਦਾ ਇੱਕ ਮਖੌਟਾ ਪਾ ਕੇ ਅਸੀਂ ਪੰਥਕ ਹਾਂ ਜੀ ਫਲਾਨਾ ਵਾ, ਜਿਹੜੇ ਵੀ ਇਹਨਾਂ ਬੰਦਿਆਂ ਦੀ ਸਪੋਰਟ ਕਰ ਰਹੇ ਆ, ਜਿਹੜੇ ਦੋਗਲੇ ਬੰਦੇ ਆ, ਹਮੇਸ਼ਾ ਹੀ ਪੰਥ ਦੇ ਨਾਲ ਇਹਨਾਂ ਨੇ ਦਗੇ ਕੀਤੇ, ਫਰੇਬ ਕੀਤੇ ਆ, ਇਹਨਾਂ ਦੇ ਨਾਲ ਤੇ ਕਦੇ ਵਾਸਤੇ ਵੀ ਜਿਹੜਾ ਸੱਚਾ ਸੁੱਚਾ ਬੰਦਾ, ਜਿਹੜਾ ਸਮਝਦਾਰ ਬੰਦਾ, ਜਿਹਨੂੰ ਵਾਕਿਆ ਹੀ ਪਤਾ ਵੀ ਅਸਲੀ ਅਕਾਲੀ ਕੌਣ ਹੈ ਤੇ ਨਕਲੀ ਅਕਾਲੀ ਕੌਣ ਆ, ਉਹ ਇਹਨਾਂ ਦੇ ਨਾਲ ਨਹੀਂ ਖੜੇਗਾ।
ਹੂੰ ਇੱਕ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਰਹਿੰਦਾ ਹੈ ਜਿਹੜਾ ਕਿਤੇ ਨਾ ਕਿਤੇ ਲੂੰ ਕੰਡੇ ਵੀ ਖੜੇ ਕਰਦਾ ਕਿ ਉੱਨੀ ਦੇ ਵਿੱਚ ਮਨੁੱਖੀ ਹੱਕਾਂ ਦੇ ਅਲੰਬੜਦਾਰ ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿਹੜਾ ਹਰਾਇਆ ਜਾਂਦਾ ਤੇ ਉਸ ਵਕਤ ਮਾਝੇ ਵਾਲਿਆਂ ਨੂੰ ਖਾਸ ਕਰ ਇਹ ਦੋਸ਼ ਜਾਂਦਾ ਹੈ। ਕੀ ਲੱਗਦਾ ਕਿ ਜਿਹੜੇ ਹਾਲਾਤ ਉਸ ਸਮੇਂ ਦੇ ਸੀ, ਗਰਾਊਂਡ ਤੇ ਜਾਂਦੇ ਹੋ ਤੇ ਉਹਨਾਂ ਹਾਲਾਤਾਂ ਦੇ ਵਿੱਚ ਤੇ ਅੱਜ ਦੇ ਹਾਲਾਤਾਂ ਦੇ ਵਿੱਚ ਤਬਦੀਲੀ ਕੀ ਨਜ਼ਰ ਆਉਂਦੀ ਹੈ ਤੁਹਾਨੂੰ?
ਬਹੁਤ ਤਬਦੀਲੀ ਆ, ਕਿਉਂਕਿ ਵੇਖੋ ਤੁਸੀਂ ਉਦੋਂ ਸੋਸ਼ਲ ਮੀਡੀਆ 'ਤੇ ਪ੍ਰਚਾਰ ਵੀ ਬਹੁਤ ਘੱਟ ਸੀ ਜਿੱਥੋਂ ਤੱਕ ਅਸੀਂ ਦੇਖਿਆ, ਕਿਉਂਕਿ ਅੱਜ ਦੀ ਨੌਜਵਾਨੀ, ਇੱਥੋਂ ਤੱਕ ਨੌਜਵਾਨੀ ਮਿਲਦੇ ਜਿਹੜੇ ਕਹਿੰਦੇ ਸੀ ਵੀ ਸਾਨੂੰ ਬੀਬੀ ਖਾਲੜਾ ਬਾਰੇ ਪਤਾ ਨਹੀਂ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਆ, ਤਕਰੀਬਨ ਸਾਰੇ ਨੌਜਵਾਨਾਂ ਨੂੰ ਪਤਾ, ਬਹੁਤ ਅੰਤਰ ਹੈ।
ਕਿਉਂਕਿ ਇੱਕ ਤਾਂ ਬੀਬੀ ਖਾਲੜਾ ਜੀ ਵੀ ਇਸ ਸਪੋਰਟ ਦੇ ਵਿੱਚ ਆਪ ਆਪ ਮੁਹਾਰੇ ਪ੍ਰਚਾਰ ਕਰ ਰਹੇ ਆ, ਨਾਲ ਭਾਈ ਸਾਹਿਬ ਜੀ ਦੇ ਉਹ ਵੀ ਖੜ੍ਹੇ ਹੋਏ ਆ, ਪਰਿਵਾਰ ਦੇ ਨਾਲ ਖੜ੍ਹੇ ਆ। ਸੋ ਇਸ ਵਾਰ ਤਕਰੀਬਨ ਹੀ ਸਾਰੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਆਪਾਂ ਕਿਹੜੇ ਪਾਸੇ ਜਾਣਾ, ਭਾਈ ਸਾਹਿਬ ਜੀ ਨੂੰ ਆਪਾਂ ਸਪੋਰਟ ਕਰਨੀ ਆ, ਉਹਨਾਂ ਨੂੰ ਵੋਟ ਪਾਉਣੀ ਆ। ਅੰਤਰ ਹੈ।
ਸਿਆਸੀ ਲੀਡਰਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਇੱਕ ਧਿਰ ਨੂੰ ਕਿਤੇ ਨਾ ਕਿਤੇ ਟਾਰਗੇਟ ਕਰਕੇ ਹਿੰਦੂ ਭਾਈਚਾਰੇ ਨੂੰ ਡਰਾਉਂਦੇ ਨੇ, ਇਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਵਿਗਾੜਨ ਦਾ ਯਤਨ ਕਰਦੇ ਨੇ। ਕੀ ਲੱਗਦਾ ਕਿ ਜਿਹੜਾ ਪਿੰਡਾਂ ਵਿਚਲਾ ਜਾਂ ਸ਼ਹਿਰੀ ਵਿਚਲਾ ਹਿੰਦੂ ਭਾਈਚਾਰਾ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਕੀ ਸੋਚਦਾ ਹੈ ਇਲੈਕਸ਼ਨ ਨੂੰ ਲੈ ਕੇ?
ਨਹੀਂ ਵੇਖੋ, ਤੁਸੀਂ ਦੇਖੋ, ਚਲੋ ਅਸੀਂ ਵੀ ਪਿੰਡਾਂ ਦੇ ਵਿੱਚ ਵਿਚਰ ਰਹੇ ਹਾਂ, ਸ਼ਹਿਰਾਂ ਦੇ ਵਿੱਚ ਵੀ ਵਿਚਰਨ ਦਾ ਮੌਕਾ ਮਿਲਿਆ ਸਾਨੂੰ। ਹਿੰਦੂ ਭਰਾ ਵੀ ਇਸ ਤਰ੍ਹਾਂ ਦੇ ਬੜੇ ਮਿਲੇ ਜਿਨ੍ਹਾਂ ਨੇ ਨਸ਼ਾ ਛੱਡਿਆ ਭਾਈ ਸਾਹਿਬ ਜੀ ਦੇ ਕਹਿਣ ਦੇ ਉੱਪਰ। ਹੁਣੇ ਹੀ ਮੈਨੂੰ ਨਾ ਤਰਨ ਤਾਰਨ ਤੋਂ ਫੋਨ ਆ ਰਿਹਾ ਸੀ ਨੌਜਵਾਨ ਮੁੰਡੇ ਦਾ ਵੀ ਇੱਥੇ ਆਓ ਤੁਸੀਂ ਲੋਕਲ ਸਾਡੇ ਪ੍ਰਚਾਰ ਕਰਨ। ਤੇ ਚਲੋ ਉੱਥੋਂ ਦਾ ਵੀ ਅਸੀਂ ਪਲਾਨ ਕਰ ਰਹੇ ਹਾਂ। ਉੱਥੋਂ ਕਹਿੰਦੇ ਵੀ ਹਿੰਦੂ ਹਿੰਦੂ ਨੌਜਵਾਨ ਮੁੰਡਾ ਵਾ, ਉਹ ਆਪ ਖੁਦ ਅੱਗੇ ਲੱਗਾ ਆ ਸ਼ਹਿਰ ਦੇ ਵਿੱਚ, ਤਰਨ ਤਾਰਨ ਸ਼ਹਿਰ ਦੇ ਵਿੱਚ ਹਿੰਦੂ ਨੌਜਵਾਨ ਮੁੰਡਾ ਆਪ ਖੁਦ ਅੱਗੇ ਲੱਗਾ ਹੋਇਆ ਵੀ ਮੈਂ ਅੱਗੇ ਲੱਗ ਕੇ ਪ੍ਰਚਾਰ ਕਰੂੰਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤੇ ਮੈਂ ਜਿੰਨੇ ਵੀ ਆਪਣੇ ਪਰਿਵਾਰ ਆ, ਸਾਡੇ ਨਗਰ ਦੇ ਵਿੱਚ ਵੀ ਹਿੰਦੂ ਪਰਿਵਾਰ ਹੈਗੇ ਆ, ਭਾਵੇਂ ਉਹ ਪਹਿਲਾਂ ਕਿਸੇ ਪਾਰਟੀਆਂ ਦੇ ਨਾਲ ਜੁੜੇ ਸੀ, ਪਰ ਅੱਜ ਦੀ ਡੇਟ ਦੇ ਵਿੱਚ ਉਹ ਕਹਿ ਰਹੇ ਵੀ ਨਹੀਂ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ, ਕਿਉਂਕਿ ਭਾਈ ਸਾਹਿਬ ਜੀ ਨੇ ਇਕੱਲੇ ਸਿੱਖਾਂ ਦੇ ਜਵਾਕਾਂ ਦੇ ਨਸ਼ੇ ਨਹੀਂ ਛਡਾਏ, ਉਹਨਾਂ ਨੇ ਚਾਹੇ ਕੋਈ ਹਿੰਦੂ ਸੀ, ਕੋਈ ਮੁਸਲਮਾਨ ਸੀ, ਸਾਰਿਆਂ ਦੀ ਭਲਾਈ ਦੇ ਕੰਮ ਕੀਤੇ। ਕਿਉਂਕਿ ਸਾਡਾ ਸਿਧਾਂਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਇਹ ਨਹੀਂ ਵੀ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਸਿੱਖਾਂ ਦਾ ਭਲਾ ਮੰਗਦੇ ਹਾਂ, ਅਸੀਂ ਸਾਰਿਆਂ ਦਾ ਹੀ ਭਲਾ ਮੰਗਦੇ ਹਾਂ। ਤੇ ਉਹ ਭਲਾ ਇਹ ਭਾਈ ਸਾਹਿਬ ਜੀ ਨੇ ਜੇਕਰ ਮੰਗਿਆ ਤੇ ਉੱਥੇ ਹਿੰਦੂਆਂ ਦੇ ਬੱਚਿਆਂ ਨੇ ਵੀ ਨਸ਼ੇ ਛੱਡੇ ਆ, ਮੁਸਲਮਾਨਾਂ ਦੇ ਬੱਚਿਆਂ ਨੇ ਵੀ ਛੱਡੇ, ਹੋ ਸਕਦਾ ਵੀ ਈਸਾਈ ਦੇ ਜਵਾਕਾਂ ਨੇ ਵੀ ਨਸ਼ੇ ਛੱਡੇ ਨੇ, ਈਸਾਈ ਵੀ ਮਿਲੇ ਆ।
ਅਸਾਈ ਅਸਾਈ ਅਹਿਮਦ ਇੱਥੇ ਨਾ ਅਹਿਮਦਪੁਰ ਨਗਰ ਗਏ ਅਸੀਂ, ਅਹਿਮਦ ਨਗਰ ਪਿੰਡ ਆ ਬਰਗਾੜੀ ਲਾਗੇ, ਈਸਾਈਆਂ ਦਾ ਇਕੱਠ ਕੀਤਾ ਉੱਥੇ। ਕਿਉਂਕਿ ਵੇਖੋ ਜਿਹੜਾ ਬੰਦਾ ਸੂਝਵਾਨ ਆ ਉਹਨੂੰ ਪਤਾ ਹੈ ਕਿ ਅੰਮ੍ਰਿਤ ਸੰਚਾਰ ਬੰਦਾ ਕਰਾਉਂਦਾ ਹੈ ਕਿ ਦੋ ਵਾਰੀ ਐਨ ਐਸ ਏ ਲਾਤੀ ਏ, ਇਹਨਾਂ ਨਾਲ ਧੱਕਾ ਕਰਨ ਦੇ ਕੱਲ੍ਹ ਨੂੰ ਸਾਡੇ ਨਾਲ ਵੀ ਕਰਨਗੇ। ਕਿ ਗੱਲ ਤਾਂ ਜਦੋਂ ਧੱਕੇ ਦੀ ਆ ਜਾਂਦੀ ਉਦੋਂ ਕਿਸੇ ਧਰਮ ਤੱਕ ਨਹੀਂ ਸੀਮਿਤ ਰਹਿੰਦੀ, ਉਦੋਂ ਤਾਂ ਇੱਕ ਇਨਸਾਨੀਅਤ ਦੀ ਗੱਲ ਆ ਜਾਂਦੀ ਆ। ਅਹਿਮਦ ਨਗਰ ਗਏ, ਈਸਾਈਆਂ ਨੇ ਇਕੱਠ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਖੜ੍ਹੇ, ਕਿ ਹਕੂਮਤ ਨੇ ਧੱਕਾ ਕੀਤਾ ਹੈ, ਕਿ ਅਸੀਂ ਧੱਕੇ ਦੇ ਖਿਲਾਫ ਖੜ੍ਹੇ ਹਾਂ, ਜ਼ੁਲਮ ਦੇ ਖਿਲਾਫ ਖੜ੍ਹੇ ਹਾਂ। ਜਿਹੜਾ ਬੰਦਾ ਸੂਝਵਾਨ ਆ, ਪੰਜਾਬ ਦੀ ਗੱਲ ਕਰਦਾ ਹੈ, ਪੰਜਾਬ ਦਾ ਰਹਿਣ ਵਾਲਾ ਹੈ, ਪੰਜਾਬ ਦੇ ਰਹਿਣ ਵਾਲੇ ਦਾ ਫਰਕ ਹੀ ਇਹ ਹੈ ਕਿ ਉਹ ਜ਼ੁਲਮ ਦੇ ਵਿਰੋਧ 'ਚ ਖੜ੍ਹਦਾ ਹੈ। ਤੇ ਭਾਈ ਸਾਹਿਬ 'ਤੇ ਜ਼ੁਲਮ ਹੋਇਆ ਹੈ, ਧੱਕੇ ਨਾਲ ਨਜਾਇਜ਼ ਐਨ ਐਸ ਏ ਲਾਈ ਹੈ, ਨਜਾਇਜ਼ ਜੇਲ੍ਹ ਦੇ ਵਿੱਚ ਸੁੱਟਿਆ ਹੈ। ਸੋ ਈਸਾਈ ਵੀ ਨਾਲ ਖੜ੍ਹੇ ਆ ਤੇ ਹਿੰਦੂ ਹਿੰਦੂਆਂ ਨੇ ਤੇ ਨਾਲ ਖੜ੍ਹਨਾ ਹੀ ਖੜ੍ਹਨਾ, ਪੁਰਾਣਾ ਸਿੱਖਾਂ ਦੇ ਨਾਲ ਵਾਹ ਵਾਸਤਾ ਹੈ। ਸੋ ਸਾਰੇ ਨਾਲ ਖੜ੍ਹੇ ਆ, ਪੰਜਾਬ ਦੇ ਵਾਸੀ ਨਾਲ ਖੜ੍ਹੇ।
ਜੀ ਜੀ ਆ ਬਿਲਕੁਲ, ਖਡੂਰ ਸਾਹਿਬ ਹਲਕੇ ਨੂੰ ਲੈ ਕੇ ਕਿਤੇ ਨਾ ਕਿਤੇ ਵੱਡੇ ਸਵਾਲ ਆਵਾਮ ਦੇ ਮਨ ਦੇ ਵਿੱਚ ਹੈ, ਤਾਂ ਇਸੇ ਨੂੰ ਲੈ ਕੇ ਗਰਾਊਂਡ ਦੀ ਕਵਰੇਜ ਦੇਣ ਦਾ ਯਤਨ ਕਰਾਂਗੇ ਕਿ ਖਾਸ ਕਰ ਜਿਹੜਾ ਪੰਜਾਬ ਦਾ ਵੱਖ-ਵੱਖ ਵਰਗਾਂ ਦਾ ਭਾਈਚਾਰਾ ਏ, ਉਹ ਇਸ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਖਾਸ ਕਰ ਕਿਹੜੀ ਧਿਰ ਨੂੰ ਕਿਸ ਤਰ੍ਹਾਂ ਦਾ ਸਮਰਥਨ ਦੇਣ ਦਾ ਜਿਹੜਾ ਅਹਿਦ ਕਰ ਚੁੱਕਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।